ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਕਿਸਾਨ ਦੋਸਤੋ, ਆਪਾਂ ਫੰਡਰ ਹੋਈਆਂ ਮੱਝਾਂ ਗਾਵਾਂ ਨੂੰ ਵੀ ਗੱਭਣ ਕਰਾ ਸਕਦੇ ਹਾਂ, ਜਿਹਦੇ ਵਿੱਚ ਇੱਕ ਟੀਕੇ ਹੁੰਦੇ ਆ 079, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਆ। ਇਹਨਾਂ ਨੂੰ 079 ਪ੍ਰੋਟੋਕੋਲ ਕਹਿੰਦੇ ਨੇ। ਅੱਜ ਆਪਾਂ ਇਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਵੀ 079 ਪ੍ਰੋਟੋਕੋਲ ਕੀ ਹੁੰਦਾ। ਜੋ ਕਿਸਾਨ ਵੱਡੀ ਪੱਧਰ ਤੇ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜਾਂ ਫਿਰ ਤਕਨੀਕੀ ਜਾਣਕਾਰੀ ਦੀ ਸਮਝ ਰੱਖਦੇ ਨੇ, ਉਹ ਕਿਸਾਨ 079 ਪ੍ਰੋਟੋਕੋਲ ਕਹਿ ਲਓ ਜਾਂ ਇਹਨੂੰ ਫਾਰਮੂਲਾ ਕਹਿ ਲਈਏ, ਉਹ ਤਾਂ ਇਹਦੇ ਬਾਰੇ ਜਾਣਕਾਰੀ ਰੱਖਦੇ ਨੇ। ਪਰ ਬਹੁਤ ਸਾਰੇ ਕਿਸਾਨ ਹਾਲੇ ਵੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਤਕਨੀਕ ਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ। ਇਸ ਤਕਨੀਕ ਦੇ ਰਾਹੀਂ ਆਪਾਂ ਆਪਣੀ ਗਾਂ ਜਾਂ ਮੱਝ ਨੂੰ ਆਪਣੀ ਮਰਜ਼ੀ ਦੇ ਮੁਤਾਬਕ ਜਦੋਂ ਆਪਾਂ ਚਾਹੀਏ ਹੀਟ ਦੇ ਵਿੱਚ ਲਿਆ ਕੇ ਉਹਨੂੰ ਗੱਭਣ ਕਰਾ ਸਕਦੇ ਹਾਂ। ਜਿਸ ਸਮੇਂ ਵੀ ਆਪਾਂ ਨੂੰ ਜ਼ਰੂਰਤ ਹੋਵੇ, ਉਸੇ ਵੇਲੇ ਆਪਾਂ ਆਪਣੀ ਮੱਝ ਜਾਂ ਗਾਂ ਨੂੰ ਗੱਭਣ ਕਰਾ ਸਕਦੇ ਹਾਂ। ਹੁਣ ਚੰਗੀ ਨਸਲ ਦੀਆਂ ਮੱਝਾਂ ਜਾਂ ਗਾਵਾਂ ਦੇ ਵਿੱਚ ਇੱਕ ਵੱਡੀ ਪ੍ਰੋਬਲਮ ਹੁੰਦੀ ਆ ਕਿ ਉਹ ਜਾਂ ਤਾਂ ਹੀਟ ਦੇ ਵਿੱਚ ਹੀ ਨਹੀਂ ਆਉਂਦੀਆਂ ਜਾਂ ਫਿਰ ਬਾਰ-ਬਾਰ ਫਰਿਓ ਹੋ ਜਾਂਦੀਆਂ ਨੇ ਤੇ ਕਿਸਾਨ ਬਾਰ-ਬਾਰ ਟੀਕੇ ਭਰਾ ਭਰਾ ਕੇ ਉਹਨਾਂ ਨੂੰ ਅੱਕ ਜਾਂਦੇ ਨੇ। ਕਈ ਵਾਰ ਫਿਰ ਕੀ ਹੁੰਦਾ ਵੀ ਘੱਟ ਰੇਟ ਤੇ ਹੀ ਆਪਾਂ ਇਹੋ ਜਿਹੇ ਪਸ਼ੂਆਂ ਨੂੰ ਵੇਚ ਦਿੰਦੇ ਹਾਂ। ਭਾਵੇਂ ਕਿ ਬਹੁਤ ਵਧੀਆ ਨਸਲ ਦੇ ਪਸ਼ੂ ਹੁੰਦੇ ਨੇ, ਪਰ ਹੁੰਦਾ ਕੀ ਆ ਵੀ ਆਪਣੀ ਬੇਵਾਹ ਹੋ ਜਾਂਦੀ ਆ, ਬਾਰ-ਬਾਰ ਟੀਕੇ ਭਰਾਉਂਦੇ ਆ। ਇਸ ਕਰਕੇ ਅਜਿਹੇ ਪਸ਼ੂ ਨੂੰ ਆਪਾਂ ਫਿਰ ਵੇਚਣ ਦੇ ਵਿੱਚ ਹੀ ਭਲਾਈ ਸਮਝਦੇ ਹਾਂ। ਪਰ 079 ਇੱਕ ਅਜਿਹਾ ਤਰੀਕਾ ਜਿਹਦੇ ਨਾਲ ਆਪਾਂ ਇਸ ਤਰ੍ਹਾਂ ਦੇ ਪਸ਼ੂਆਂ ਨੂੰ ਵੀ ਗੱਭਣ ਕਰਾ ਸਕਦੇ ਹਾਂ ਤੇ 70 ਤੋਂ 80% ਪਸ਼ੂ ਗੱਭਣ ਹੋ ਜਾਂਦੇ ਨੇ। ਤੇ ਇਹ ਜਿਹੜਾ ਟੀਕਾ 079 ਪ੍ਰੋਟੋਕੋਲ ਆ, ਇੱਕ ਵਿਗਿਆਨਕ ਤਰੀਕਾ ਜਿਹਦੇ ਨਾਲ ਪਸ਼ੂ ਨੂੰ ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਹੀਟ ਵਿੱਚ ਲਿਆ ਕੇ ਸਹੀ ਸਮੇਂ ਤੇ ਉਹਨੂੰ ਗੱਭਣ ਕਰਾ ਸਕਦੇ ਹਾਂ, ਜਦੋਂ ਆਪਾਂ ਨੂੰ ਜ਼ਰੂਰਤ ਹੈ ਵੀ ਇਸ ਸਮੇਂ ਆਪਣਾ ਪਸ਼ੂ ਸੂਵੇ। ਤੇ ਇਹ 079 ਲਾਉਣ ਤੋਂ ਪਹਿਲਾਂ ਕੁਝ ਜ਼ਰੂਰੀ ਕੰਮ ਹੁੰਦੇ ਨੇ, ਜੇ ਉਹ ਨਾ ਕਰੀਏ ਤਾਂ ਫਿਰ ਪ੍ਰੋਟੋਕੋਲ ਦੇ ਰਿਜ਼ਲਟ ਆਪਾਂ ਨੂੰ ਪੂਰੇ ਨਹੀਂ ਮਿਲਦੇ। ਮਤਲਬ ਇਹ 079 ਆਪਾਂ ਲਾਈਏ ਤਦ ਵੀ ਪੂਰੇ ਰਿਜ਼ਲਟ ਨਹੀਂ ਮਿਲਦੇ। ਸੋ ਕੁਝ ਗੱਲਾਂ ਨੂੰ ਧਿਆਨ 'ਚ ਰੱਖਣਾ, ਤਾਂ ਹੀ ਆਪਾਂ ਨੂੰ ਇਹਦੇ ਪੂਰੇ ਰਿਜ਼ਲਟ ਮਿਲ ਸਕਦੇ ਨੇ। ਸੋ ਕਿਹੜੀਆਂ-ਕਿਹੜੀਆਂ ਗੱਲਾਂ ਨੇ? ਸਾਰਿਆਂ ਨਾਲੋਂ ਪਹਿਲਾਂ ਆਪਾਂ ਪਸ਼ੂਆਂ ਨੂੰ ਕੀੜਿਆਂ ਵਾਲੀ ਦਵਾਈ, ਮਤਲਬ ਪਸ਼ੂ ਦੀ ਡੀਵਰਮਿੰਗ ਬਹੁਤ ਜ਼ਰੂਰੀ ਹੈ। ਜੇ ਆਪਾਂ ਨਹੀਂ ਕਰਦੇ ਤਾਂ ਕੀ ਆ ਵੀ ਪਸ਼ੂ ਦੇ ਸਰੀਰ ਦੇ ਵਿੱਚ ਕੀੜੇ ਕਈ ਵਾਰੀ ਜ਼ਿਆਦਾ ਹੋ ਜਾਂਦੇ ਨੇ ਤੇ ਪਸ਼ੂ ਦੀ ਸਰੀਰਕ ਹਾਲਤ ਕਮਜ਼ੋਰ ਹੋ ਜਾਂਦੀ ਆ। ਪਸ਼ੂ ਦੇ ਸਰੀਰ ਦੇ ਅੰਦਰ ਕਾਫੀ ਤੱਤਾਂ ਦੀ, ਜਿਹੜੇ ਜ਼ਰੂਰੀ ਤੱਤ ਹੁੰਦੇ ਨੇ, ਉਹਨਾਂ ਦੀ ਘਾਟ ਹੋ ਜਾਂਦੀ ਆ। ਤੇ ਇਸ ਲਈ ਸਭ ਤੋਂ ਪਹਿਲਾਂ ਜ਼ਰੂਰੀ ਆ ਵੀ ਆਪਾਂ ਆਪਣੇ ਪਸ਼ੂਆਂ ਦੀ ਡੀਵਰਮਿੰਗ ਆ ਜਿਹੜੀ, ਉਹ ਜ਼ਰੂਰ ਕਰਨੀ ਆ। ਤੇ ਇਹਦੇ ਵਾਸਤੇ ਮਾਰਕੀਟ ਦੇ ਵਿੱਚ ਆਪਾਂ ਨੂੰ ਕਈ ਕਿਸਮ ਦੀਆਂ ਜਿਹੜੀਆਂ ਦਵਾਈਆਂ ਮਿਲਦੀਆਂ ਨੇ, ਜਿਵੇਂ ਫੈਸੀਕੋਲ ਦਵਾਈ ਆਉਂਦੀ ਆ, ਲੇਵਾਮੀਸੋਲ ਦਵਾਈ ਆ ਜਾਂ ਐਲਬੈਂਡਾਜ਼ੋਲ, ਜ਼ਿਆਦਾ ਜ਼ਿਮੀਂਦਾਰ ਜਾਣਦੇ ਨੇ, ਐਲਬੋਮਰ ਤੇ ਨਾਂ ਤੇ ਆਉਂਦੀ ਆ, ਇਹ ਆਪਾਂ ਦੇਣੀ ਆ। ਦੂਸਰਾ ਹੈਗਾ ਆਪਾਂ ਆਪਣੇ ਪਸ਼ੂਆਂ ਨੂੰ ਮਿਨਰਲ ਮਿਕਸਚਰ, ਉਹਦੀ ਬਿਲਕੁਲ ਘਾਟ ਨਹੀਂ ਆਉਣ ਦੇਣੀ, ਕਿਉਂਕਿ ਕੁਝ ਖਾਸ ਜ਼ਰੂਰੀ ਤੱਤ ਹੁੰਦੇ ਨੇ ਪਸ਼ੂਆਂ ਦੇ ਵਾਸਤੇ, ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਜਿਵੇਂ ਕੈਲਸ਼ੀਅਮ ਹੈ, ਫਾਸਫੋਰਸ ਹੈ, ਮੈਗਨੀਸ਼ੀਅਮ ਹੈ ਜਾਂ ਕੋਬਾਲਟ, ਆਇਰਨ, ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਜ਼ਰੂਰੀ ਤੱਤ ਹੁੰਦੇ ਨੇ ਜਿਹੜੇ ਪਸ਼ੂ ਦੇ ਸਰੀਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇ ਪੂਰੀ ਮਾਤਰਾ 'ਚ ਨਹੀਂ ਹੁੰਦੇ ਤਾਂ ਪਸ਼ੂ ਦੀ ਅੰਡੇਦਾਨੀ ਦੇ ਵਿੱਚ ਅੰਡਾ ਸਹੀ ਤਰੀਕੇ ਦੇ ਨਾਲ ਨਹੀਂ ਬਣਦਾ, ਤੇ ਜੇਕਰ ਆਂਡਾ ਨਹੀਂ ਬਣਦਾ, ਓਵਰੀ ਦੇ ਵਿੱਚ ਆਂਡਾ ਹੀ ਨਾ ਬਣੇ, ਤਾਂ ਫਿਰ ਜਿਹੜਾ ਆਪਣਾ ਇਹ 07 ਫਾਰਮੂਲਾ ਨਾ, ਇਹਦੇ ਰਿਜ਼ਲਟ ਆਪਾਂ ਨੂੰ ਪੂਰੇ ਨਹੀਂ ਮਿਲਦੇ। ਇਸ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਆ ਵੀ ਆਪਾਂ ਆਪਣੇ ਪਸ਼ੂਆਂ ਨੂੰ ਮਿਨਰਲ ਮਿਕਸਚਰ ਚੰਗੀ ਕੁਆਲਿਟੀ ਦਾ ਰੈਗੂਲਰ ਦੇਣਾ। ਹੁਣ ਜਿਹੜੀਆਂ ਆਪਣੀਆਂ ਅਫਸਰ ਝੋਟੀਆਂ ਨੇ ਜਾਂ ਵੱਛੀਆਂ ਨੇ, ਇਹਨਾਂ ਨੂੰ 60 ਤੋਂ 70 ਗ੍ਰਾਮ ਦੇ ਦਿਓ। ਜੋ ਆਪਣੀਆਂ ਵੱਡੀਆਂ ਮੱਝਾਂ ਗਾਵਾਂ ਨੇ, ਉਹਨਾਂ ਨੂੰ ਆਪਾਂ 100 ਗ੍ਰਾਮ ਤੱਕ ਜਿਹੜਾ ਮਿਨਰਲ ਮਿਕਸਚਰ ਡੇਲੀ ਦਈਏ ਆਪਾਂ। ਪਰ ਕੁਝ ਜੋ ਚੰਗੀ ਨਸਲ ਦੀਆਂ ਮੱਝਾਂ ਨੇ ਜਾਂ ਚੰਗੀ ਨਸਲ ਦੇ ਜਿਹੜੇ ਗਾਈਆਂ ਹੁੰਦੀਆਂ ਜੋ ਕਾਫੀ ਜ਼ਿਆਦਾ ਦੁੱਧ ਦਿੰਦੀਆਂ ਨੇ, 25 25 30 30 ਲੀਟਰ, ਉਹਨਾਂ ਨੂੰ 150 200 ਗ੍ਰਾਮ ਤੱਕ ਵੀ ਦੇਣਾ ਪੈ ਸਕਦਾ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ, ਇਹਨੂੰ ਧਿਆਨ ਦੇ ਵਿੱਚ ਰੱਖਣਾ। ਤੇ ਅਗਲੀ ਗੱਲ ਇਹ ਜਿਹੜੀ ਹੋਰ ਵੀ ਜ਼ਿਆਦਾ ਜ਼ਰੂਰੀ ਹੈ ਵੀ ਇਹ ਹੈ ਕਿ ਆਪਣੀ ਪਸ਼ੂ ਦੀ ਜਿਹੜੀ ਬੱਚੇਦਾਨੀ ਹੈ ਬਿਲਕੁਲ ਤੰਦਰੁਸਤ ਹੋਣੀ ਚਾਹੀਦੀ ਹੈ, ਉਹ 'ਚ ਕੋਈ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਆ, ਉਹ ਕੋਈ ਚਿੱਟਾ ਚਿੱਟਾ ਜਿਹਾ ਪਦਾਰਥ ਸੁੱਟਦੀ ਆ, ਤਾਂ ਫਿਰ ਦਿੱਕਤ ਆ, ਫਿਰ ਉੱਥੇ 079 ਨੇ ਕੰਮ ਨਹੀਂ ਕਰਨਾ। ਬੱਚੇਦਾਨੀ ਬਿਲਕੁਲ ਸਾਫ਼ ਸੁਥਰੀ ਜਿਹੜੀ ਹੋਣੀ ਚਾਹੀਦੀ ਹੈ। ਜੇ ਇਸ ਤਰ੍ਹਾਂ ਦਾ ਕੋਈ ਤੁਹਾਨੂੰ ਲੱਗਦਾ ਵੀ ਉਹ ਕੋਈ ਚਿੱਟਾ ਚਿੱਟਾ ਜਿਹਾ ਪਦਾਰਥ ਸੁੱਟਦੀ ਹੈ, ਗੰਦ ਮੰਦ ਸੁੱਟਦੀ ਹੈ, ਤਾਂ ਫਿਰ ਆਪਾਂ ਡਾਕਟਰ ਨੂੰ ਸੱਦ ਕੇ ਉਹਦੇ ਵਿੱਚ ਨਾ ਦਵਾਈ ਧਰਾਓ, ਬੱਚੇਦਾਨੀ ਬਿਲਕੁਲ ਸਾਫ਼ ਕਰਾਓ। ਜੇਕਰ ਹੁਣ ਕੋਈ ਪ੍ਰੋਬਲਮ ਹੈ ਤਾਂ ਫਿਰ ਆਪਾਂ ਨੂੰ ਇਹ ਮੁਸ਼ਕਲ ਆਊਗੀ, ਕਿਉਂਕਿ ਜੇ ਆਪਾਂ ਬੱਚੇਦਾਨੀ ਹੋਈ ਪੂਰੀ ਉਹਦੀ ਤੰਦਰੁਸਤ ਨਹੀਂ, ਫਿਰ ਆਪਣਾ 079 ਜਿਹੜਾ ਫਾਰਮੂਲਾ ਇੱਥੇ ਕੰਮ ਨਹੀਂ ਕਰਦਾ, ਮੱਝ ਨੇ ਆਪਣੀ ਨੇ ਗੱਭਣ ਨਹੀਂ ਹੋਣਾ। ਤੋ ਇਸ ਕਰਕੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਆਪਣੀ ਮੱਝ ਦੀ ਬੱਚੇਦਾਨੀ ਹੈ ਜਿਹੜੀ ਬਿਲਕੁਲ ਤੰਦਰੁਸਤ ਹੋਣੀ ਚਾਹੀਦੀ ਹੈ, ਫੇਰ ਹੀ ਉਹਦੇ ਵਿੱਚ ਬੱਚਾ ਜਿਹੜਾ ਪੂਰ ਚੜੂਗਾ। ਸੋ ਅਗਲੀ ਗੱਲ ਪ੍ਰੋਟੋਕੋਲ ਦੇ ਬਾਰੇ ਗੱਲ ਕਰਦਾ ਹੈ। ਪ੍ਰੋਟੋਕੋਲ ਦੇ ਤਿੰਨ ਮੁੱਖ ਸਟੈਪ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਪਸ਼ੂ ਨੂੰ ਹਾਰਮੋਨ ਦੇ ਇੰਜੈਕਸ਼ਨ ਦਿੰਦੇ ਹਾਂ। ਇਹਦੇ ਵਿੱਚ ਇੰਜੈਕਸ਼ਨ ਦੋ ਤਰ੍ਹਾਂ ਦੇ ਨੇ, ਪਰ ਲਾਉਣੇ ਤਿੰਨ ਵਾਰ ਨੇ ਆਪਾਂ। ਇੰਜੈਕਸ਼ਨ ਦੋ ਨੇ। ਪਹਿਲੇ ਦਿਨ ਜਿੱਦਾਂ 0 ਦਿਨ ਉਹਨੂੰ ਕਹਿੰਦੇ ਆਪਾਂ, ਜਿਸ ਦਿਨ ਆਪਾਂ ਟੀਕੇ ਲਾਉਣੇ ਸ਼ੁਰੂ ਕਰਾਂਗੇ ਜਾਂ ਪ੍ਰੋਟੋਕੋਲ ਸ਼ੁਰੂ ਕਰਦੇ ਹਾਂ, ਉਸ ਦਿਨ ਜਿਹੜਾ ਪਹਿਲਾ ਇੰਜੈਕਸ਼ਨ ਲੱਗਦਾ ਉਸ ਤੋਂ ਪੂਰੇ ਅਗਲੇ 7 ਦਿਨ ਬਾਅਦ ਦੂਜਾ ਇੰਜੈਕਸ਼ਨ ਲੱਗੂਗਾ, ਫਿਰ ਉਸ ਤੋਂ 9 ਦਿਨ ਬਾਅਦ ਤੀਜਾ ਇੰਜੈਕਸ਼ਨ ਲੱਗਦਾ, ਤਿੰਨ ਇੰਜੈਕਸ਼ਨ ਲੱਗਣਗੇ। ਤੇ 0 ਦਿਨ ਦੇ ਉੱਤੇ ਜਿਹੜਾ ਆਪਾਂ ਜਿੱਦਾਂ ਇੱਕ ਪ੍ਰੋਟੋਕੋਲ ਸ਼ੁਰੂ ਕਰਨਾ, ਉਸ ਦਿਨ ਕਿਹੜਾ ਇੰਜੈਕਸ਼ਨ ਲਾਉਣਾ, ਤੇ ਉਹ ਉਸ ਦਿਨ ਆਪਾਂ ਇੰਜੈਕਸ਼ਨ ਲਾਉਣਾ ਹੈ GnRH, ਇਹ ਹਾਰਮੋਨ ਦਾ ਇੰਜੈਕਸ਼ਨ ਹੁੰਦਾ ਤੇ ਇਹ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲਣਾ। ਜਿਹੜਾ ਇਹਦਾ ਟੈਕਨੀਕਲ ਨਾਮ ਆ, ਟੈਕਨੀਕਲ ਨਾਮ ਤਾਂ ਇਹਦਾ ਹੈਗਾ ਬਿਊਰਿਸਲਿਨ, ਪਰ ਰਿਸੈਪਟਲ ਦੇ ਨਾਮ ਤੇ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ ਜਾਂ ਗਾਇਨਾਰਿਚ, ਦੋ ਤਰ੍ਹਾਂ ਦੇ ਇੰਜੈਕਸ਼ਨ ਦੋ ਨਾਮ ਤੇ ਆਉਂਦੇ ਨੇ। ਜ਼ਿਆਦਾ ਰਿਸੈਪਟਲ ਜਿਹੜਾ ਵਰਤਿਆ ਜਾਂਦਾ ਤੇ ਇਹਦਾ ਟੈਕਨੀਕਲ ਨਾਮ ਤਾਂ ਤੁਹਾਨੂੰ ਦੱਸ ਹੀ ਦਿੱਤਾ। ਤੁਸੀਂ ਰਿਸੈਪਟਲ ਕਹਿ ਕੇ ਬਾਜ਼ਾਰ ਚੋਂ ਲੈ ਸਕਦੇ ਹੋ ਜਾਂ ਗਾਇਨਾਰਿਚ, ਉਹ ਵੀ ਤੁਸੀਂ ਲੈ ਸਕਦੇ ਹੋ। ਇਹ ਲਾਉਣਾ ਕਿੰਨਾ? ਇਹ ਮਾਸ ਦੇ ਵਿੱਚ ਲਾਉਣਾ, ਇੰਟਰਮਸਕੂਲਰ ਹੁੰਦਾ, ਮਾਸ ਦੇ ਵਿੱਚ ਇਹਨੂੰ ਆਪਾਂ ਲਾਵਾਂਗੇ 5 ml। ਤੇ ਇਹਦੇ ਨਾਲ ਕੀ ਹੋਊਗਾ? ਓਵਰੀ ਦੇ ਵਿੱਚ ਓਵੂਲੇਸ਼ਨ ਸ਼ੁਰੂ ਹੋ ਜਾਂਦੀ ਹੈ, ਨਵੀਂ ਜਿਹੜੀ ਹੀਟ ਦੇ ਵਿੱਚ ਪਸ਼ੂ ਦੀ ਹੀਟ ਸ਼ੁਰੂ ਹੋ ਜੂ। ਤੇ ਫਿਰ 7 ਦਿਨ ਤੱਕ, ਜਿੱਦੇ ਆਪਾਂ ਇਹ ਟੀਕਾ ਲਾਤਾ, 7 ਦਿਨ ਤੱਕ ਕੋਈ ਟੀਕਾ ਨਹੀਂ ਲਾਉਣਾ। ਸੱਤਵੇਂ ਦਿਨ ਅਗਲਾ ਟੀਕਾ ਲਾਉਣਾ। ਉਹ ਜਿਹੜਾ ਅਗਲਾ ਟੀਕਾ ਹੁੰਦਾ PGF2A hormone ਹੈ, ਕਲੋਪਰੋਸਟੀਨੋਲ ਦੇ ਨਾਮ ਦਾ ਜਿਹੜਾ ਸਾਲਟ ਟੈਕਨੀਕਲ ਆਪਾਂ ਨੂੰ ਬਾਜ਼ਾਰ ਚੋਂ ਮਿਲੂਗਾ। ਉਹਦਾ ਇੱਕ ਟੀਕਾ ਬੈਟਮੇਟ, ਉਹ ਜ਼ਿਆਦਾਤਰ ਡਾਕਟਰ ਲਾਉਂਦੇ ਨੇ, ਬੈਟਮੇਟ ਦੇ ਨਾਂ ਤੇ ਟੀਕਾ ਹੋਊਗਾ। ਉਹ ਟੀਕਾ ਆਪਾਂ ਸੱਤਵੇਂ ਦਿਨ ਲਾਉਣਾ ਤੇ ਉਹਦੀ ਜਿਹੜੀ ਉਹ ਆ ਡੋਜ਼ ਆ, ਉਹ 2 ml ਲਾਉਣੀ ਆ। ਇਹ ਇੰਜੈਕਸ਼ਨ ਪਸ਼ੂ ਦੇ ਜਦੋਂ ਲੱਗ ਜਾਂਦਾ, CL ਨੂੰ ਤੋੜ ਦਿੰਦਾ। CL corpus ਲਿਊਟੀਅਮ ਹੁੰਦਾ। ਇਹਦੇ ਨਾਲ ਕੀ ਹੈ, ਜਦੋਂ CL ਟੁੱਟ ਜਾਂਦਾ ਤਾਂ ਈਸਟ੍ਰੋਜਨ ਹਾਰਮੋਨ ਜਿਹੜਾ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ, ਉਹਦੀ ਵਜ੍ਹਾ ਦੇ ਨਾਲ ਪਸ਼ੂ ਹੀਟ 'ਚ ਆਉਂਦਾ। ਈਸਟ੍ਰੋਜਨ ਹਾਰਮੋਨ ਹੁੰਦਾ ਜਿਹਦੀ ਵਜ੍ਹਾ ਦੇ ਨਾਲ ਪਸ਼ੂ ਹੀਟ ਦੇ ਵਿੱਚ ਆਉਂਦਾ। ਤੇ ਇਹ ਜਿਹੜਾ ਹੌਲੀ ਹੌਲੀ ਜਦੋਂ CL ਟੁੱਟ ਗਿਆ, ਪਸ਼ੂ ਹੀਟ 'ਚ ਆਉਣਾ ਸ਼ੁਰੂ ਹੋ ਜੂ। ਉਸ ਤੋਂ ਅੱਗੇ 8ਵੇਂ ਦਿਨ ਖਾਲੀ ਦਿਨ ਹੁੰਦਾ, ਉਸ ਦਿਨ ਆਪਾਂ ਕੋਈ ਟੀਕਾ ਨਹੀਂ ਲਾਉਣਾ। ਉਸ ਤੋਂ ਅਗਲੇ ਦਿਨ 9ਵੇਂ ਦਿਨ ਫਿਰ ਆਪਾਂ ਟੀਕਾ ਲਾਉਣਾ। ਜਿਹੜਾ 9ਵੇਂ ਦਿਨ ਟੀਕਾ ਲਾਉਣਾ, ਉਹੀ ਟੀਕਾ ਲਾਉਣਾ ਜਿਹੜਾ ਆਪਾਂ ਪਹਿਲੇ ਦਿਨ ਲਾਇਆ ਸੀਗਾ, ਜਿਹੜਾ 0 ਦਿਨ ਵਾਲਾ ਇੰਜੈਕਸ਼ਨ ਹੈ, ਰਿਸੈਪਟਲ ਆਉਂਦਾ, ਤੇ ਉਹੀ ਆਪਾਂ ਉਸੇ ਤਰ੍ਹਾਂ 5 ml ਜਿਹੜਾ ਇਹ ਟੀਕਾ ਲਾ ਦੇਣਾ। ਹੁਣ ਤਿੰਨੇ ਟੀਕੇ ਹੋ ਗਏ, 0 ਦਿਨ ਤੇ ਹੋ ਗਿਆ, 7ਵੇਂ ਦਿਨ ਤੇ ਹੋ ਗਿਆ, 9ਵੇਂ ਦਿਨ ਤੇ ਹੋ ਗਿਆ। ਹੁਣ 9ਵੇਂ ਦਿਨ ਵਾਲਾ ਰਿਸੈਪਟਲ ਇੰਜੈਕਸ਼ਨ ਲੱਗ ਗਿਆ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਬਈ 16 ਤੋਂ 20 ਘੰਟੇ ਬਾਅਦ ਬਿਨਾਂ ਕੁਝ ਦੇਖੇ, ਕੋਈ ਆਪਾਂ ਤਾਰਾਂ ਨਹੀਂ ਦੇਖੀਆਂ, ਕੁਝ ਨਹੀਂ ਦੇਖਣੀਆਂ, ਆਪਾਂ ਆਪਣੀ ਮੱਝ ਦੇ ਗੱਭਣ ਵਾਲਾ ਟੀਕਾ ਭਰਾ ਦੇਣਾ। ਤੇ ਇਹ ਜਿਹੜਾ ਇਹਦਾ ਸਹੀ ਸਮਾਂ ਧਿਆਨ 'ਚ ਰੱਖਣਾ, 16 ਤੋਂ 20 ਘੰਟੇ ਬਾਅਦ ਕੁਝ ਨਹੀਂ ਦੇਖਣਾ, ਤਾਰਾਂ ਨਹੀਂ ਦੇਖਣੀਆਂ, ਪਸ਼ੂ ਤਾਰਾਂ ਦਵੇ ਨਾ ਦਵੇ, ਇਹ ਟੀਕਾ ਲਾਉਣਾ ਹੀ ਲਾਉਣਾ ਆਪਾਂ। ਤੇ ਜੇ ਆਪਾਂ ਸਹੀ ਸਮੇਂ ਤੇ AI ਕਰਾਤੀ, ਪਸ਼ੂ ਦੇ ਗੱਭਣ ਹੋਣ ਦੇ ਚਾਂਸ ਵੱਧ ਜਾਂਦੇ ਨੇ। ਇਹ ਤਰੀਕੇ ਦੇ ਨਾਲ ਆਮ ਕਰਕੇ 70-80% ਤੱਕ ਪਸ਼ੂ ਗੱਭਣ ਹੋ ਜਾਂਦੇ ਨੇ। ਹੁਣ ਜਦੋਂ ਆਪਾਂ ਗੱਭਣ ਵਾਲਾ ਟੀਕਾ ਲਾਤਾ, 21 ਦਿਨ ਤੱਕ ਉਹਦਾ ਧਿਆਨ ਰੱਖ ਲਿਓ। 21 ਦਿਨ ਬਾਅਦ ਜੇਕਰ ਤੁਹਾਨੂੰ ਲੱਗੇ ਵੀ ਪਸ਼ੂ ਨੇ ਦੁਬਾਰਾ ਤਾਰਾਂ ਦੇਤੀਆਂ, ਬੋਲ ਪਿਆ, ਤਾਂ ਦੁਬਾਰਾ AI ਕਰਾ ਦਿਓ। ਇਹ ਹੋਰ ਵੀ ਚਾਂਸ ਵੱਧ ਜਾਣਗੇ, ਕਿਉਂਕਿ ਉਦੋਂ ਬਾਅਦ ਅਗਲੇ ਸਮੇਂ ਤੋਂ ਜਦੋਂ ਉਸ ਤੋਂ ਬਾਅਦ ਵੀ ਜੇ ਕਿਤੇ ਬੋਲਦਾ ਨਾ ਪਸ਼ੂ, ਫਿਰ ਸਹੀ ਤਰੀਕੇ ਦੇ ਨਾਲ ਤਾਰਾਂ ਦੇਊ, ਕਿਉਂਕਿ ਪੂਰਾ ਟਰੀਟਮੈਂਟ ਹੋ ਚੁੱਕਿਆ, ਪਸ਼ੂ ਨੂੰ ਹਾਰਮੋਨ ਵਾਲੇ ਇੰਜੈਕਸ਼ਨ ਲੱਗੇ ਹੋਏ ਨੇ ਤੇ ਪਸ਼ੂ 21 ਦਿਨਾਂ ਬਾਅਦ ਜੇ ਬੋਲੂ ਤਾਂ ਖੁੱਲ੍ਹ ਕੇ ਬੋਲੂ, ਸਹੀ ਤਰੀਕੇ ਦੇ ਨਾਲ ਬੋਲੂਗਾ ਜੇ ਹੀਟ ਦੇ ਵਿੱਚ ਆਉਂਦਾ ਵੀ ਆ। ਅੱਵਲ ਤਾਂ ਹੀਟ ਦੇ ਵਿੱਚ ਆਉਂਦਾ ਹੀ ਨਹੀਂ, ਇਸੇ ਇੱਕ ਇੰਜੈਕਸ਼ਨ ਨਾਲ ਆਪਣਾ ਕੰਮ ਬਣ। ਹਾਂ, ਪ੍ਰੋਟੋਕੋਲ ਤੋਂ ਪਹਿਲਾਂ ਇਹ ਗੱਲਾਂ ਜਿਹੜੀਆਂ ਜ਼ਰੂਰ ਰੱਖਣੀਆਂ ਨੇ ਯਾਦ ਵੀ ਮਿਨਰਲ ਮਿਕਸਚਰ ਤੇ ਬੱਚੇਦਾਨੀ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ ਤੇ ਜਿਹੜਾ ਕੀੜੇ ਵਾਲੀਆਂ ਜਾਂ ਡੀਵਰਮਿੰਗ, ਇਹ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਤੋਂ ਬਾਅਦ ਹੀ ਆਪਾਂ ਪ੍ਰੋਟੋਕੋਲ ਜਿਹੜਾ ਸ਼ੁਰੂ ਕਰਨਾ। ਬਾਕੀ ਇਹ ਗੱਲ ਆ ਵੀ ਪ੍ਰੋਟੋਕੋਲ ਆਪ ਹੀ ਨਾ ਸ਼ੁਰੂ ਕਰ ਦਿਓ, ਟੀਕੇ ਆਪ ਹੀ ਨਾ ਲਾਇਓ, ਕਿਸੇ ਚੰਗੇ ਜਿਹੜਾ ਡਾਕਟਰ, ਕੁਆਲੀਫਾਈਡ ਡਾਕਟਰ ਨੂੰ ਸੱਦ ਕੇ ਇਹਦਾ ਇਲਾਜ ਕਰਾਇਓ, ਉਹ ਤੋਂ ਇਹ ਟੀਕੇ ਲਵਾਉਣ ਜੋ ਤਜਰਬਾ ਜਿਹਦਾ ਇਹਦੇ ਬਾਰੇ ਹੈਗਾ। ਜੇ ਤੁਹਾਨੂੰ ਆਪ ਇਹਦੇ ਬਾਰੇ ਪਤਾ ਜਾਣਕਾਰੀ ਹੈਗੀ ਆ ਤਾਂ ਬੇਸ਼ੱਕ ਤੁਸੀਂ ਕਰ ਲਿਓ, ਨਹੀਂ ਤਾਂ ਆਪਣੇ ਆਪ ਇਸ ਤਰ੍ਹਾਂ ਨਾ ਸ਼ੁਰੂ ਕਰਿਓ। ਸੋ ਵੀ ਕਿਸਾਨ ਭਰਾਵੋ, 079 ਇੱਕ ਵਿਗਿਆਨਕ ਤਰੀਕਾ ਜਿਹਦੇ ਨਾਲ ਆਪਾਂ ਆਪਣੀ ਗਾਂ ਜਾਂ ਮੱਝ ਨੂੰ ਸਹੀ ਤਰੀਕੇ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ ਹੀਟ ਵਿੱਚ ਲਿਆ ਕੇ ਆਸਾਨੀ ਨਾਲ ਉਹਨੂੰ ਪ੍ਰੈਗਨੈਂਟ ਕਰਾ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।